ਤੁਹਾਨੂੰ ਐਸਪੀਡੀ ਸਾਹਿਬ ਨੇ ਤੁਸੀਂ ਕਿਹਾ ਰਿਪੂ ਤਪਰ ਨੇ ਭੇਜਿਆ ਜੀ, ਸਾਨੂੰ ਲਿਖਤੀ ਆਰਡਰ ਦਿਖਾਓ। ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ, ਤੁਸੀਂ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ। ਤੁਸੀਂ ਰੈਕੀ ਕਰ ਰਹੇ, ਸਵੇਰ ਦੀ ਪਿੱਛੇ ਲੱਗੇ ਆ। ਜਾਲੀ ਨੰਬਰ ਪਲੇਟ ਲੱਗੀ ਆ ਜੀ। ਔਰ ਗੱਡੀ ਦੇ, ਇੱਕ ਮਿੰਟ, ਆ ਮੁਲਾਜ਼ਮ ਵਾਲੀ ਗੱਡੀ ਭਾਜੀ, ਆ ਵੀਲ, ਇੱਕ ਮਿੰਟ ਇੱਧਰ ਹੋ ਜੀ, ਆ ਵੀਲ ਪਏ ਆ ਜੀ, ਗੱਡੀ ਦੇ ਟਾਇਰ ਬਾਹਰ ਨੂੰ ਆ। ਇਹ ਕੀ ਹੈ? ਮੁਲਾਜ਼ਮ ਵਾਲੀ ਗੱਡੀ ਆ ਜੀ? ਤੁਸੀਂ ਆਪ ਦੱਸੋ ਜੀ।
ਗੱਡੀ ਦੇ ਜਾਲੀਆਂ ਲਾਈਆਂ।
ਮਤਲਬ ਤੁਸੀਂ ਗੱਡੀ ਤੇ ਜਾਲੀਆਂ ਲਾਈਆਂ। ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ, ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ, ਪਰ ਦਿਖਾ ਦੇਣਾ ਆਰਡਰ ਜੀ। ਆਹ ਦੇਖੋ ਜੀ, ਇਹ ਕਹਿ ਰਹੇ ਮੁਲਾਜ਼ਮ ਆ, ਇਹ ਆਰਡਰ ਦਿਖਾ ਦੇਣ ਕਿ ਕੈਂਡੀਡੇਟ ਦੀ ਡਾਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ, ਰੈਕੀ ਕਰਨ ਦੇ ਆਰਡਰ ਮਿਲੇ ਆ ਜੀ, ਤੇ ਜਿਨ੍ਹਾਂ ਨੇ ਦਿੱਤੇ ਆ ਉਹ ਆਰਡਰ ਦਿਖਾ ਦੇਣ।
ਫਿਲਮ ਲਗਾ ਕੇ।
ਹਾਂਜੀ, ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ। ਆ ਦੇਖੋ ਪ੍ਰਸ਼ਾਸਨ ਦੀ ਕਿਵੇਂ ਮਿਸਯੂਜ਼ ਕੀਤਾ ਜਾ ਰਿਹਾ ਜੀ।
ਉਧਰ ਦੇਖੋ ਜੀ। ਜਾਲੀਆਂ ਉਧਰ ਦੇਖੋ।
ਆਹ ਦੇਖ ਲਓ ਜੀ, ਆਹ ਪੂਰੀ ਜਾਲੀ ਕੋਈ ਪੂਰੀ ਬੰਦ ਕੀਤੀ ਆ ਜਾਲੀ ਜੀ। ਆਹ ਹੱਥ ਕੜੀ ਪਈ ਆ, ਤੁਸੀਂ ਦੇਖ ਲਓ ਜੀ ਵਿੱਚ ਸ਼ਰੇਆਮ। ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ? ਇਹ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ, ਆਰਡਰ ਦਿਖਾਉਣ ਜੀ। ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ।
ਗੱਡੀ ਨੂੰ ਹੱਥ ਪੱਲਣਾ ਮਾਰੋ ਕੋਈ, ਇੱਧਰ ਬਾਹਰ ਹੋ ਜਾਓ ਯਾਰ।
ਮਤਲਬ ਇਹ ਸ਼ਰੇਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ?
ਵੇਖੋ ਜੀ, ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ। ਅਸੀਂ ਕੀ ਕਰ ਲੈਣਾ ਦੱਸੋ?
ਅਸੀਂ ਤੁਹਾਡਾ ਖਿਆਲ ਹੀ ਰੱਖਦੇ, ਕੋਈ ਇਹੋ ਜਿਹੀ ਗੱਲ
ਨਹੀਂ ਖਿਆਲ
ਤੇ ਆਰਡਰ ਦਿਖਾ ਦਿਓ। ਤੁਸੀਂ ਡਰਾ ਰਹੇ ਜੀ, ਤੁਸੀਂ ਤੇ ਡਰਾ ਰਹੇ ਜੀ।
ਡਰਾ ਰਹੇ ਹੋ।
ਆਰਡਰ ਦਿਖਾਓ ਜੀ।
ਕਹਿਣ ਤੇ ਕਰਦੇ ਕਿਸੇ ਨੇ ਝੱਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ।